ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜੀ, ਡਰਾਈ ਫਰੂਟ ਟਰੇਅ ਆ ਇਹ, ਤੇ ਦੇਖਣ ਨੂੰ ਇਹ ਥਾਲ ਟਾਈਪ ਜਿਹਾ ਲੱਗ ਰਿਹਾ ਤੇ ਬਹੁਤ ਸੋਹਣੀ ਚੀਜ਼ ਆ। ਤੇ ਇਹ ਪਿਛਲੀ ਵਾਰ ਅਸੀਂ ਵਿਸਾਖੀ ਤੇ ਜਦੋਂ ਪਾਕਿਸਤਾਨ ਗਏ ਸੀ ਤੇ ਉਸ ਟਾਈਮ ਲੈ ਕੇ ਆਏ ਸੀ, ਤੇ ਬਹੁਤ ਸੋਹਣੀ ਚੀਜ਼ ਆ। ਤੇ ਤੁਹਾਨੂੰ ਦਿਖਾਉਣੇ ਆ ਇਹਨੂੰ ਖੋਲ ਕੇ ਵੀ। ਤੇ ਆਹ ਦੇਖੋ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਦੇਖੋ, ਲੱਕੜ ਤੋਂ ਕਿੰਨੀ ਸੋਹਣੀ ਚੀਜ਼ ਤਿਆਰ ਕੀਤੀ ਆ। ਉੱਥੇ ਬਹੁਤ ਸਾਰਾ ਸਮਾਨ ਆ ਜਿਹੜਾ ਲੱਕੜ ਤੋਂ ਤਿਆਰ ਮਿਲਦਾ। ਤੇ ਇੱਕ ਅਸੀਂ ਕਲੌਕ ਲੈ ਕੇ ਆਏ ਸੀਗੇ, ਤੇ ਇੱਕ ਇਹ ਡਰਾਈ ਫਰੂਟ ਟਰੇਅ ਲਾਹੌਰ ਤੋਂ ਲੈ ਕੇ ਆਂਦੀ ਸੀ ਇਹ, ਤੇ ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਕਾਫੀ ਸਾਰੇ ਡਿਜ਼ਾਈਨ ਸੀ ਤੇ ਪਰ ਜਦੋਂ ਤੱਕ ਮੈਂ ਖਰੀਦਣ ਗਈ ਤੇ ਇਹ ਦੋ ਤਿੰਨ ਡਿਜ਼ਾਈਨ ਜਿਹੇ ਐਵੇਂ ਦੇ ਰਹਿ ਗਏ ਸੀਗੇ। ਤਿੰਨਾਂ ਵਾਲਾ ਵੀ ਸੀ, ਪਰ ਮੈਨੂੰ ਚਾਰਾਂ ਵਾਲਾ ਬਹੁਤ ਵਧੀਆ ਲੱਗਿਆ ਤੇ ਮੈਂ ਇਹ ਲੈ ਲਿਆ। ਤੇ ਜਦੋਂ ਮੈਂ ਇੱਥੇ ਲੈ ਕੇ ਆਈ ਤੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਤੇ ਪਛਤਾਵਾ ਜਿਹਾ ਵੀ ਹੋਇਆ ਵੀ ਚਾਰ ਪੰਜ ਪੀਸ ਲੈ ਲੈਣੇ ਸੀਗੇ। ਤੇ ਅਗਲੀ ਵਾਰ ਗਏ ਤਾਂ ਜ਼ਰੂਰ ਲੈ ਕੇ ਆਵਾਂਗੇ। ਤੇ ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ, ਕਿਉਂਕਿ ਪਹਿਲੀ ਵਾਰੀ ਗਏ ਸੀ ਤੇ ਪਤਾ ਨਹੀਂ ਸੀਗਾ ਜ਼ਿਆਦਾ ਸ਼ਾਪਿੰਗ ਦਾ ਵੀ ਕੀ ਹਿਸਾਬ ਕਿਤਾਬ ਹੁੰਦਾ ਉੱਥੇ। ਤੇ ਜੇ ਹੁਣ ਦੁਬਾਰਾ ਚੱਕਰ ਵੱਜਿਆ ਤਾਂ ਜ਼ਰੂਰ ਲਿਆ ਕੇ ਦੇਵਾਂਗੇ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ। ਤੇ ਬਹੁਤ ਜ਼ਿਆਦਾ ਸੋਹਣੀ ਚੀਜ਼ ਬਣੀ ਹੋਈ ਹੈ, ਲੱਕੜ ਤੋਂ ਤਿਆਰ ਕੀਤੀ। ਦੇਖੋ ਕਿੰਨੀ ਸੋਹਣੀ ਚੀਜ਼ ਹੈ।